ਉਹ ਰੁਕੀ ਰੁਕੀ, ਉਹ ਰੁਕੀ ਰੁਕੀ ਰੁਕੀ, ਉਹ ਮਰਨਾ ਪਰਾਂ ਪਰਾਂ ਜਾਈ ਜਾਨੀ ਤੂੰ।
ਕੀ ਹੋ ਗਿਆ? ਕੀ ਹੋ ਗਿਆ ਇੱਥੇ?
ਆਹ ਝਟਕਾ ਮਸ਼ੀਨ ਲੱਗੀ ਹੈ, ਨਾਲ ਚਿੰਬੜ ਦੇਂਗੀ। ਹੁਣ ਜੱਬ ਪੈ ਜਾਣਾ ਸੀਗਾ, ਅਮਰੂਦ ਤੋੜਦੀ ਤੋੜਦੀ ਹੋਰ ਕਿਤੇ ਸਿਆਪਾ ਪੈ ਜਾਣਾ ਸੀ।
ਹਾਏ, ਮੈਂ ਤਾਂ ਆਖਿਆ ਇੱਥੋਂ ਦੀ ਲੰਘਣ ਲੱਗੀ ਸੀ ਵਿੱਚ ਦੀ।
ਹਾਂ ਲੈ, ਤੈਨੂੰ ਪਤਾ ਨਹੀਂਗਾ ਕਦੋਂ ਦਾ ਝਟਕਾ ਲਾ ਰੱਖਿਆ।
ਹਾਏ ਹਾਏ, ਬਚਾ ਲਿਆ, ਮੈਂ ਤਾਂ ਅੱਜ ਹੋ ਚੱਲਿਆ ਸੀ ਕੰਮ ਮੇਰਾ ਤਾਂ।
ਤੇ ਹੋਰ ਮੈਂ ਤਾਂ ਰੋਟੀਆਂ ਤੋਂ ਵੀ ਜਾਣਾ ਸੀ।
ਹਾਏ, 2.5 ਕਿੱਲੇ ਬਾਗ ਹੈ ਜੀ ਆਪਣਾ ਅਮਰੂਦਾਂ ਦਾ ਤੇ ਪਹਿਲਾ ਫਲ ਹੈ ਜਿਹੜਾ ਕਿ ਆ ਗਿਆ ਤੇ ਆਪਾਂ ਪਹਿਲਾ ਫਲ ਤੋੜ ਕੇ ਸਾਰਾ ਪਹੁੰਚਾਵਾਂਗੇ ਜੀ ਕਿਸਾਨੀ ਅੰਦੋਲਨ ਦੇ ਵਿੱਚ। ਤੇ ਆਪਾਂ ਕੱਲ ਦੇ ਲੱਗੇ ਹੋਏ ਆ, ਅੱਜ ਵੀ ਜਿਹੜੇ ਕਿ ਆਪਾਂ ਤੋੜੇ ਆ ਤੇ ਜਲਦੀ ਆਪਾਂ ਉੱਥੇ ਪਹੁੰਚਾਉਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਦੋਸਤੋ ਅੱਜ ਤੁਹਾਨੂੰ ਐਵੇਂ ਦੇ ਖੇਤ ਸਾਡੇ ਲੈ ਕੇ ਚੱਲੇ ਆ ਜਿਹੜਾ ਕਿੱਲਾ ਠੇਕੇ ਚੜ੍ਹਦਾ 8 ਲੱਖ ਰੁਪਏ ਦਾ।
ਹਾਂਜੀ
ਤੇ ਤੁਸੀਂ ਵੀ ਦੇਖ ਕੇ ਹੋ ਜਾਓਗੇ ਹੈਰਾਨ।
ਹਾਂਜੀ,
ਤੇ ਤੁਹਾਨੂੰ ਉਸ ਖੇਤ ਦੀ ਜਾਣਕਾਰੀ ਸਾਰੀ ਦਵਾਂਗੇ ਵੀ ਐਵੇਂ ਦਾ ਕੀ ਚੀਜ਼ ਅਸੀਂ ਉੱਥੇ ਲਾਉਣੇ ਆ ਵੀ 8 ਲੱਖ ਰੁਪਏ ਕਿੱਲੇ ਦਾ ਮਤਲਬ ਕਿ ਨਿਕਲਦਾ ਵਿੱਚੋਂ।
ਠੀਕ।
ਤੇ ਪਵਨ ਨੂੰ ਵੀ ਅੱਜ ਆਪਾਂ ਲੈ ਕੇ ਚੱਲੇ ਆ। ਤੇ ਅੱਜ ਦੁਪਹਿਰੇ ਧੁੱਪ
ਹਾਂਜੀ, ਤੇ ਕਾਫੀ ਦਿਨ ਹੋ ਗਏ ਸੀਗੇ, ਮਤਲਬ ਕਿ ਉੱਧਰਲੇ ਖੇਤ ਆਪਾਂ ਨਹੀਂ ਗਏ ਸੀਗੇ।
ਤੇ ਧੁੱਪ ਧੱਪ ਚੰਗੀ ਲੱਗੀ ਸੀ ਤੇ ਸੋਚਿਆ ਵੀ ਆਪਾਂ ਤੁਹਾਨੂੰ ਅੱਜ ਦਿਖਾਉਣੇ ਆ ਵੀ 8 ਲੱਖ ਰੁਪਏ ਦੀ ਕਿਹੜੀ ਚੀਜ਼ ਜਿਹੜੀ ਲਾਵਾਂਗੇ, ਤੁਸੀਂ ਵੀ ਲਾ ਸਕਦੇ ਹੋ ਵੀ ਜਿਹੜੀ ਕਿੱਲੇ ਦੇ ਵਿੱਚੋਂ ਨਿਕਲਿਆ ਕਰੂਗੀ।
ਹਾਂਜੀ, ਤੇ ਆਪਾਂ ਤਾਂ ਇਹੀ ਸੋਚ ਕੇ ਲਾਈ ਆ ਵੀ।
ਤੇ ਚੱਲ ਪਵਨ ਜਲਦੀ ਚੱਲ, ਆਪਣੇ ਤਾਂ ਮਤਲਬ ਕਿ ਕਾਮਯਾਬੀ ਦੇ ਰਾਹ ਤੇ ਹੋ ਗਿਆ ਉਹ ਕੰਮ।
ਹਾਂਜੀ, ਵੀ ਹੋ ਗਿਆ, ਕਾਮਯਾਬੀ ਪਕੜ ਲਈ ਆ ਉਹਨੇ।
ਬਿਲਕੁਲ।
ਤੇ ਆਜੋ ਹੁਣ ਸਵੀਟੀ ਨਾ ਆਪਣੀ ਬਾਹਰ ਨਿਕਲ ਜਾਵੇ।
ਤੇ ਦੋਸਤੋ ਬਲੌਗ ਅਸੀਂ ਡੇਲੀ ਪਾਇਆ ਕਰਾਂਗੇ ਕਿਉਂਕਿ ਤੁਸੀਂ ਬਲੌਗ ਨੂੰ ਕਰਦੇ ਹੋ ਬਹੁਤ ਜ਼ਿਆਦਾ ਪਿਆਰ।
ਤੇ ਹਾਂਜੀ, ਬਹੁਤ ਸਾਰੇ ਮੈਸੇਜ ਆਉਂਦੇ ਆ ਤੇ ਉੱਥੇ ਆਪਣੇ ਜਿਹੜੇ ਕਿ ਉਸ ਬਾਗ ਦੇ ਵਿੱਚ 8 ਲੱਖ ਵਾਲੀ ਚੀਜ਼ ਤਾਂ ਲੱਗੀ ਲੱਗੀ ਹੋਈ ਆ, ਨਾਲ ਅਮਰੂਦ ਵੀ ਲੱਗੇ ਹੋਏ ਆ।
ਨਾਲ ਅਮਰੂਦ ਵੀ ਲੱਗੇ ਹੋਏ ਆ।
ਹਾਂਜੀ, ਤੇ ਆਪਾਂ ਫਿਰ ਲੈ ਗਏ ਆ ਜੀ ਕੌਲੀ ਤੇ ਪਲੇਟ ਵਗੈਰਾ।
ਤੂੰ ਚਲਾਏਂਗੀ ਕਿ ਮੈਂ ਹੀ ਚਲਾਵਾਂ?
ਦੇਖ ਲਓ।
ਹੈਂ,
ਆ ਤੁਸੀਂ ਆ ਜਾਓ, ਮੈਂ ਤਾਂ ਕਹਿੰਦੀ ਇੱਥੇ ਬਾਹਲੇ ਮੋੜ ਘੋੜ ਜੇ ਆ।
ਚੱਲ ਫਿਰ ਤੂੰ ਬਾਹਰ ਪਰਾਂ ਚੱਲ, ਪਰਾਂ ਚਲੋ ਪਰਾਂ।
ਚਲੋ ਮੈਂ ਉਧਰ ਦੀ ਆਉਣੀ ਆ।
ਲਓ ਵੀ ਆਪਾਂ ਆਪਣੇ ਬਹਿ ਗਏ ਟਰੱਕ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਫਿਰ ਖੇਤਾਂ ਖੂਤਾਂ ਦੇ ਵਿੱਚ ਤਾਂ ਇਹ ਕਾਰਡ ਕੱਢਦੇ ਹੀ ਆ। ਤੇ ਪਵਨ ਜੇ ਆਪਾਂ ਕੱਲ ਪਰਸੋਂ ਗੰਗਾਨਗਰ ਗਏ ਤੇ ਜੇ ਨਾ ਹੁੰਦੀ ਤਾਂ ਆਪਾਂ ਵੀ ਉੱਥੇ ਕਾਰਾਂ ਤਰ੍ਹਾਂ ਖੁੱਭ।
ਹਾਂਜੀ, ਕਿਉਂਕਿ ਗੰਗਾ ਨਗਰ ਵੀ ਹੁਣ ਸ਼ਾਰਟਕਟ 'ਚ ਜਾਣਾ ਪੈਂਦਾ ਤੇ ਜੇ ਕਾਰ ਤੇ ਜਾਂਦੇ ਤਾਂ ਆਪਣੀ ਖੁੱਭ ਜਾਣੀ ਸੀ ਤੇ ਆ ਕੈਂਪਰ ਤੇ ਗਏ ਤਾਂ ਵਧੀਆ, ਚਲੋ ਲੰਘ ਗਏ ਆਪਾਂ।
ਬਿਲਕੁਲ।
ਤੇ ਮੰਮੀ ਨੇ ਵੀ ਜਾਣਾ ਸਾਡੇ ਨਾਲ। ਮੰਮੀ ਕਹਿੰਦੇ ਮੈਂ ਵੀ ਬਹੁਤ ਦਿਨ ਹੋ ਗਏ ਆ ਖੇਤ ਆ ਜਿਹੜੇ ਨਹੀਂ ਗਏਗੀ, ਤੇ ਕਿਉਂਕਿ ਮੰਮੀ ਨੂੰ ਵੀ ਬਹੁਤ ਸ਼ੌਂਕ ਆ ਖੇਤਾਂ ਦਾ।
ਨਾਲੇ ਉੱਥੇ ਲਵਾਉਣਾ ਦੋਸਤੋ ਨਵਾਂ ਸੋਲਰ। ਅੱਜ ਦੇਖ ਕੇ ਆਵਾਂਗੇ ਜਗ੍ਹਾ ਜੁਗਾ ਵੀ ਕਿਹੜੀ ਥਾਂ ਤੇ ਸੈੱਟ ਰਹੂਗਾ।
ਹਾਂਜੀ ਹਾਂਜੀ
ਦੋਸਤੋ ਫਾਈਨਲੀ ਅਸੀਂ ਖੇਤ ਪਹੁੰਚ ਚੁੱਕੇ ਹਾਂ।
ਹਾਂਜੀ
ਤੇ ਚੱਲ ਪਵਨ ਜਲਦੀ ਜਲਦੀ ਚੱਲ, ਆਪਾਂ ਦਿਖਾਈਏ ਦੋਸਤਾਂ ਨੂੰ ਵੀ 8 ਲੱਖ ਰੁਪਈਆ ਕਿਹੜੀ ਫਸਲ ਹੈ ਜਿਹੜੀ ਕਿੱਲੇ ਦੇ ਵਿੱਚੋਂ ਆਪਾਂ ਨੂੰ ਦਿਆ ਕਰੂਗੀ।
ਹਾਂਜੀ, ਬਸ ਥੋੜਾ ਜਿਹਾ ਸਬਰ ਕਰਨਾ ਪਿਆ ਸਾਨੂੰ, 5-6 ਸਾਲ ਸਬਰ ਕਰਨਾ ਪਿਆ।
ਤੇ ਆਪਾਂ ਸਾਰੀ ਤੇ ਹੁਣ ਫਾਈਨਲੀ ਤਿਆਰ ਹੋ ਗਈ, ਉਹ ਟਾਈਮ ਆ ਚੁੱਕਿਆ ਜਿਹੜਾ ਕਿ ਕਿੱਲੇ ਦੇ ਵਿੱਚੋਂ 8 ਲੱਖ ਰੁਪਈਆ ਕੱਢਿਆ ਕਰਾਂਗੇ।
ਹਾਂਜੀ
ਤੇ ਚੱਲ ਪਵਨ ਅੱਗੇ ਲੱਗ ਫਿਰ ਚੱਲੀਏ।
ਹਾਂਜੀ, ਚਲੋ ਜੀ ਆ ਜਾਓ।
ਹੁਣ ਤਾਂ ਆਪਾਂ ਤੁਰ ਰਹੇ ਹਾਂ ਜੀ ਹਜੇ ਕਣਕ ਦੇ ਵਿੱਚ, ਤੇ ਹਜੇ ਗਾਂਹ ਜਾ ਕੇ ਆਊਗੀ ਉਹ ਚੀਜ਼ ਦੋਸਤੋ।
ਬਿਲਕੁਲ।
ਤੇ
ਪਵਨ, ਮੈਨੂੰ ਤਾਂ ਦਿਸ ਰਹੇ ਆ ਸਾਹਮਣੇ ਚਿੱਟੇ ਚਿੱਟੇ ਫੁੱਲ ਲੱਗੇ ਹੋਏ ਆ।
ਹਾਂਜੀ, ਫਰੂਟ ਆ ਜਿਹੜਾ ਉਹਨੇ ਚੱਕ ਲਿਆ।
ਪਹਿਲਾ ਫਲ ਆ ਚੁੱਕਿਆ ਦੋਸਤੋ।
ਹਾਂਜੀ
ਲੋ ਵੀ ਅਸੀਂ ਫਾਈਨਲੀ ਪਹੁੰਚ ਚੁੱਕੇ ਆ ਆਪਣੇ ਖੇਤ, ਤੇ ਹੁਣ ਤੁਹਾਨੂੰ ਦਿਖਾਉਣੇ ਆ।
ਹਾਂਜੀ, ਬਿਲਕੁਲ ਜੀ। ਤੇ ਇੱਧਰ ਆਪਣੀ ਜਿਹੜੀ ਸਰੋਂ ਜਿਹੜੀ ਪੱਕ ਚੁੱਕੀ ਆ।
ਤੇ ਇੱਧਰ ਪਵਨ ਤੇਰੇ ਫੇਵਰੇਟ ਚੀਜ਼ਾਂ ਖੜੀਆਂ, ਪਹਿਲਾਂ ਉਹ ਤਾਂ ਤੋੜੋ, ਫਿਰ ਆਪਾਂ ਉਸ ਫਰੂਟ ਬਾਰੇ ਦੱਸਦੇ ਹਾਂ।
ਹਾਂਜੀ
ਹਾਂਜੀ ਦੋਸਤੋ, ਹੁਣ ਤੁਹਾਨੂੰ ਦਿੰਨੇ ਆ ਸਾਰੀ ਜਾਣਕਾਰੀ ਜਿਹੜੀ ਆਪਾਂ ਆ ਪਿੱਛੇ ਤੁਸੀਂ ਦੇਖ ਰਹੇ ਹੋ ਨਾਸ਼ਪਤੀ ਦਾ ਜਿਹੜਾ ਬਾਗ ਲਾਇਆ ਸੀਗਾ, ਤੇ ਅੱਜ 4 ਸਾਲਾਂ ਦਾ ਹੋ ਗਿਆ ਤੇ ਇਹਨੂੰ ਪਹਿਲਾ ਫਰੂਟ ਲੱਗਿਆ।
ਹਾਂਜੀ,
ਤੇ ਬਹੁਤ ਸਬਰ ਮਤਲਬ ਕਿ ਕਰਨਾ ਪੈਂਦਾ, ਤੇ ਪਰ ਇਹਦੇ ਵਿੱਚ ਜਿਹੜਾ ਵੀ ਬੰਦਾ ਸਬਰ ਕਰ ਲੈਂਦਾ, ਜਿਹੜਾ ਨਾਸ਼ਪਤੀ ਲਾਉਂਦਾ, ਉਹ ਕਾਮਯਾਬ ਹੋ ਜਾਂਦਾ।
ਉਹ ਕਾਮਯਾਬ ਹੋ ਜਾਂਦਾ।
ਕਿਉਂਕਿ ਸਾਡੇ ਤਾਂ 2-2 4-4 ਕਿੱਲੇ ਲੋਕਾਂ ਨੇ ਨਾਸ਼ਪਤੀ ਲਾਈ ਹੋਈ ਹੈ, ਵੀ ਤੁਸੀਂ ਮੰਨਣਾ ਨਹੀਂ, 8-8 ਲੱਖ ਰੁਪਏ ਨੂੰ ਕਿੱਲਾ ਠੇਕੇ ਚੜ੍ਹਦਾ। ਤੇ ਇਹਦਾ ਜਿਹੜਾ ਫਰੂਟ ਪਵਨ ਕੇਰ ਵੀ ਨਹੀਂ ਬਣਦੀ, ਤੇ ਜੇ ਥੱਲੇ ਡਿੱਗ ਵੀ ਪਵੇ ਤਾਂ ਖਰਾਬ ਹੀ ਨਹੀਂ ਹੁੰਦਾ।
ਹਾਂਜੀ, ਤੇ ਕਈ ਕਈ ਦਿਨ ਖਰਾਬ ਹੀ ਨਹੀਂ ਹੁੰਦਾ ਨਾ।
ਥੱਲੇ ਡਿੱਗਿਆ ਵੀ ਉਹੀ ਰੇਟ, ਜਿਵੇਂ ਹਾਥੀ ਦੇ ਦੰਦ ਹੁੰਦੇ ਆ, ਤੇ ਹਾਥੀ ਜਿਉਂਦੇ ਦੇ ਵੀ ਘੱਟ ਰੇਟ ਹੁੰਦੇ, ਜੋ ਥੱਲੇ ਡਿੱਗ ਮਤਲਬ ਕਿ ਹਾਥੀ ਖਤਮ ਹੋ ਜਾਂਦਾ ਤੇ ਉਹ ਜ਼ਿਆਦਾ ਮਹਿੰਗੇ ਹੋ ਜਾਂਦੇ ਆ। ਉਹੀ ਹਿਸਾਬ ਨਾਸ਼ਪਤੀ ਦਾ ਹੁੰਦਾ, ਇਹਦੀ ਥੱਲੇ ਡਿੱਗੀ ਵੀ ਜਿਹੜੀ ਕੇਰ ਦੇ ਰੂਪ 'ਚ ਨਹੀਂ ਜਾਂਦੀ, ਉਹ ਵੀ ਮਤਲਬ ਕਿ ਫਰੂਟ ਦੇ ਰੂਪ 'ਚ ਜਾਂਦੀ, ਕਿਉਂਕਿ
ਹਾਂਜੀ, ਮਤਲਬ ਜਿਵੇਂ ਹੁਣ ਆਪਣੇ ਕਿੰਨੂ ਤਾਂ ਥੱਲੇ ਡਿੱਗ ਗਿਆ ਤੇ ਬਸ ਖਤਮ, ਤੇ ਇਹ ਜਿਹੜੀ ਨਾਸ਼ਪਤੀ ਆ ਜੇ ਡਿੱਗ ਵੀ ਜਾਵੇ ਤਾਂ ਕੋਈ ਪਈ ਵੀ ਹਫ਼ਤਾ ਵੀ ਪਈ ਰਵੇ ਤਾਂ ਵੀ ਉਹ ਖਰਾਬ ਨਹੀਂ ਹੁੰਦੀ ਹੈ ਨਾ।
ਖਤਮ। ਹਾਂ, ਤੇ ਬਿਲਕੁਲ ਦੋਸਤੋ, ਇਹ ਬਾਗ ਆਪਾਂ ਨੂੰ ਮਤਲਬ ਕਿ ਲਾਉਣੇ ਚਾਹੀਦੇ ਆ। ਤੇ ਆਹ ਤੁਸੀਂ ਦੇਖੋ, ਤੇ ਬੜਾ ਮਤਲਬ ਕਿ ਮਨ ਖੁਸ਼ ਹੋਇਆ ਅੱਜ ਕਈ ਦਿਨਾਂ ਬਾਅਦ ਆਏ ਆ ਖੇਤ। ਤੇ
ਹਾਂਜੀ, ਤੇ ਵਿੱਚ ਹੀ ਆਪਣੇ ਜਿਹੜੇ ਕਿ ਇੱਥੇ ਆਪਾਂ ਜਿਹੜੇ ਛੋਲੇ ਬੀਜੇ ਹੋਏ ਆ ਨਾਲੇ ਆਪਾਂ।
ਇਹ ਦੋਸਤੋ ਜਿਹੜੇ ਛੋਲੇ ਲਾਏ ਆ, ਇਹ ਵੀ ਅਸੀਂ ਬਿਨਾਂ ਖਾਦ ਸਪਰੇਅ ਤੋਂ ਲਾਏ ਆ। ਤੇ ਉਧਰ ਥੋੜੀ ਸਰੋਂ ਇੱਧਰ ਤੁਸੀਂ ਦੇਖੋ, ਤੇ ਸਰੋਂ ਵੀ ਅਸੀਂ ਲਾਈ ਹੈ, ਵੀ ਬਿਨਾਂ ਖਾਦ ਸਪਰੇਅ ਤੋਂ ਲਾਈ ਹੋਈ ਹੈ।
ਹਾਂਜੀ, ਸਾਈਡਾਂ ਤੇ। ਹਾਂ,
ਜਿਹੜੀ ਦੋਸਤੋ ਦੀ ਮਾਰਕੀਟ ਵੈਲਿਊ ਹੋਣ ਦੇ ਹਿਸਾਬ ਨਾਲ ਗਾਂਹ ਦਾ ਪਤਾ ਨਹੀਂਗਾ, ਵੀ ਹੁਣ ਤਾਂ 7-8 ਲੱਖ ਰੁਪਏ ਨੂੰ ਕਿੱਲਾ ਚੜ੍ਹ ਰਿਹਾ ਠੇਕੇ।
ਬਹੁਤ ਜ਼ਿਆਦਾ। ਹਾਂਜੀ,
ਤੇ ਸਾਡੇ ਆ ਮਤਲਬ ਕਿ ਪਹਿਲਾ ਫਰੂਟ ਆ ਚੁੱਕਿਆ ਬਾਗ ਨੂੰ, ਤੇ ਆਉਣ ਵਾਲੇ।
ਇੱਧਰ ਦੇਖੋ ਫੁੱਲ ਕਿੱਡੇ ਸੋਹਣੇ ਲੱਗ ਰਹੇ ਆ ਨਾ।
ਹਾਂ ਦੇਖੋ ਤੁਸੀਂ ਦੋਸਤੋ ਨੇੜਿਓਂ ਵਾਈਟ ਵਾਈਟ ਫੁੱਲ ਸਾਰੇ ਲੱਗੇ ਹੋਏ ਆ।
ਮੇਰੇ ਕੋਲ ਅੰਮੀ ਲਿਫਾਫਾ
ਤੇ ਪਵਨ ਨੂੰ ਅਮਰੂਦ ਖਾਣ ਦਾ ਚਾਅ ਚੜਿਆ
ਆਹ ਬੂਟੇ ਵੇਖ ਮੰਮੀ ਕਿੰਨੇ ਲੱਗੇ ਹੋਏ, ਪਹਿਲੀ ਵਾਰੀ ਮਤਲਬ ਕਿ ਲੱਗੇ ਆ ਇਹ ਫਰੂਟ।
ਦੋਸਤੋ। ਬਿਲਕੁਲ ਪਹਿਲੀ ਵਾਰ ਲੱਗਿਆ ਦੋਸਤੋ। ਪਹਿਲੀ ਵਾਰੀ ਅਸੀਂ ਬੂਟੇ ਲਾਏ ਸੀ, 600 ਬੂਟਾ, 300 ਬੂਟਾ ਸੁੱਕ ਗਿਆ, ਫਿਰ 300 ਫਿਰ ਲਾਇਆ, ਫਿਰ ਉਹਦੇ ਵਿੱਚੋਂ 150 ਫਿਰ ਸੁੱਕ ਗਿਆ, ਫਿਰ ਫਿਰ ਲਾਇਆ, ਫਿਰ ਫਿਰ ਸੁੱਕ ਗਿਆ।
ਤੇ ਹਾਂਜੀ, ਹੂੰ,
ਤੇ ਹਾਲੇ ਵੀ 2.5 ਕਿੱਲਿਆਂ ਦੇ ਵਿੱਚ ਕੋਈ 50 ਬੂਟੇ ਘੱਟ ਹੀ ਹੋਣੇ ਆ ਨਾਸ਼ਪਤੀ ਦੇ। ਬਹੁਤ ਔਖਾ ਤਿਆਰ ਹੁੰਦਾ, ਸਭ ਤੋਂ ਵੱਧ ਟਾਈਮ ਇਹਦੇ ਲੱਗਦਾ, 7-8 ਸਾਲ ਲੱਗ ਜਾਂਦੇ ਪੂਰੇ ਦੋਸਤੋ।
ਹਾਂਜੀ
ਤੇ 7-8 ਸਾਲਾਂ ਦੀ ਮਿਹਨਤ, ਪਹਿਲੀ ਵਾਰੀ ਫਰੂਟ ਸਾਡੇ ਆ ਚੁੱਕਿਆ। ਚਲੋ ਪਵਨ ਤੋੜੋ ਅਮਰੂਦ ਜਿਹੜੇ ਕੰਮ ਵਾਸਤੇ ਤੁਸੀਂ ਆਏ ਸੀ।
ਹਾਂਜੀ।
ਵੈਸੇ ਤਾਂ ਅਮਰੂਦ ਆਪਾਂ ਲੈ ਕੇ ਆਏ ਸੀਗੇ, ਪਲੇਟ ਲੈ ਕੇ ਆਏ ਸੀ ਨਮਕ ਲਾ ਕੇ ਖਾਣ ਵਾਸਤੇ।
ਉਹ ਵੀ ਖਾਵਾਂਗੇ ਆਪਾਂ,
ਅਮਰੂਦ ਆ ਜਿਹੜੇ ਇੰਨੇ ਜ਼ਿਆਦਾ ਮਿੱਠੇ ਆ ਵੀ ਉਵੇਂ ਹੀ ਖਾਈ ਚੱਲੋ।
ਉਹ ਵੀ ਖਾਵਾਂਗੇ, ਕੋਈ ਨਹੀਂ, ਪਲੇਟ 'ਚ ਪਾ ਕੇ ਵੀ ਖਾਵਾਂਗੇ। ਹੋਰ ਆਪਾਂ ਕਿਹੜਾ ਇੱਥੇ ਪਿਕਨਿਕ ਜਾਣਾ, ਰਹਿਣਾ ਤਾਂ ਘਰੇ ਹੀ
ਸਹੀ ਗੱਲ ਆ, ਆਪਣੀ ਤਾਂ ਇੱਥੇ ਹੀ ਪਿਕਨਿਕ ਆਪਣੇ ਖੇਤਾਂ ਦੇ ਵਿੱਚ ਹੀ।
ਖੇਤਾਂ ਦੇ ਵਿੱਚ। ਆ ਦੇਖੋ ਦੋਸਤੋ ਕਿੰਨਾ ਸੋਹਣਾ ਫਲਾਵਰਿੰਗ ਇਹਨੇ ਲਈ, ਉਹ ਦੇਖੋ ਤੁਸੀਂ ਫੁੱਲ ਭਰੇ ਪਏ ਬੂਟੇ।
ਹਾਂਜੀ, ਨਿੱਕੇ ਨਿੱਕੇ ਬੂਟੇ ਵੀ ਆ ਦੇਖੋ, ਆ ਗਾਂਹ ਵਾਲੇ ਅਗਲੇ ਕਿੰਨੇ ਜ਼ਿਆਦਾ ਭਰੇ ਹੋਏ ਆ,
ਕਿੰਨੇ ਜ਼ਿਆਦਾ ਭਰੇ ਹੋਏ ਆ। ਤੇ ਦੋਸਤੋ ਜਿਹੜਾ ਵਿਚਲਾ ਅਮਰੂਦ ਅਸੀਂ ਲਾਇਆ, ਇਹ ਤੁਹਾਨੂੰ ਦੱਸਣਾ ਚਾਹੁੰਦੇ ਆ, ਇਹ ਅਸੀਂ ਮਤਲਬ ਕਿ ਪੱਟ ਦਾਂਗੇ ਜਦੋਂ ਇਹ ਬੂਟੇ 4-5, 2-3 ਸਾਲਾਂ ਬਾਅਦ ਪੂਰੇ ਮਤਲਬ ਕਿ ਗਰੋ ਕਰ ਜਾਣਗੇ ਨਾਸ਼ਪਾਤੀ ਦੇ, ਇਹ ਤੇ ਅਮਰੂਦ ਅਸੀਂ ਪੱਟ ਦਾਂਗੇ ਹਾਂ ਵਿੱਚੋਂ।
ਵੱਡੇ ਹੋ ਜਾਣਗੇ, ਪੂਰੇ ਦਰਖਤ ਬਣ ਜਾਣਗੇ।
ਲਓ ਵੀ ਪਵਨ ਦਾ ਸ਼ਿਕਾਰ ਮਿਲ ਗਿਆ ਪਵਨ ਨੂੰ।
ਆ ਜਾਓ। ਹਾਏ ਕਿੱਡਾ ਵੱਡਾ ਅਮਰੂਦ ਮਿਲ ਗਿਆ ਹੋਏ। ਆ ਦੇਖੋ,
ਤੇ ਆਹ ਦੇਖੋ ਦੋਸਤੋ,
ਇਹ ਆਹ ਬੜਾ ਵੱਡਾ ਅਮਰੂਦ ਹੈ ਨਾ, ਵਧੀਆ।
ਹੁਣ ਗਰਮੀ ਆ ਗਈ, ਹੁਣ ਪੱਕਣਗੇ ਪਵਨ ਸਾਰੇ।
ਹਾਂਜੀ,
ਤੇ ਪਵਨ ਨੂੰ ਹੁਣ ਦੂਜਾ ਸ਼ਿਕਾਰ ਮਿਲ ਚੁੱਕਿਆ।
ਦੋ ਨੇ ਉਹਦੇ ਤੇ, ਤਿੰਨ ਚਾਰ।
ਅੱਛਾ, ਆਹ ਦੇਖੋ ਦੋਸਤੋ,
ਆਹ ਵੇਖੋ।
ਆਹ ਦੇਖੋ ਕਿੱਡੇ ਸੋਹਣੇ ਅਮਰੂਦ ਆ। ਲਓ ਵੀ ਪਵਨ ਨੇ ਲਾ ਲਿਆ ਆਸਣ
ਹਾਂਜੀ,
ਤੇ ਹੁਣ ਅਮਰੂਦ ਆਪਣੇ,
ਆ ਵੀ ਵਧੀਆ ਨਾ ਗੱਲ, ਅਮਰੂਦਾਂ ਦੇ ਬੂਟੇ ਥੱਲੇ ਬੈਠੇ ਆ
ਹਾਂ ਅਮਰੂਦ ਖਾਈ ਜਾਂਦੇ ਆ।
ਤੇ ਇੱਥੋਂ ਤੋੜੋ ਤਾਜ਼ੇ ਤਾਜ਼ੇ ਅਮਰੂਦ।
ਆਹ ਦੇਖੋ,
ਤੁਸੀਂ ਆਖੋਗੇ ਕਈ ਵੀ ਧੋਤੇ ਨਹੀਂ, ਇਹ ਧੋਤੇ ਤੋਂ ਬਿਨਾਂ ਹੀ ਆਪਾਂ ਤਾਂ ਖਾ ਲੈਂਦੇ ਆ।
ਧੋਣਾ ਕੀ ਆਪਾਂ ਸਪਰੇਅ ਸਪਰੂ ਤਾਂ ਕੀਤੀ ਨਹੀਂ ਕੋਈ ਹੁਣ।
ਹਾਂਜੀ, ਤੇ ਲਓ ਜੀ ਹੁਣ ਆਪਾਂ ਇਹ ਜਿਹੜੇ ਚੀਰਨ ਲੱਗੇ ਆ ਤੇ ਨਾਲੇ ਆਪਾਂ ਜਿਹੜਾ ਕਿ ਸਪੈਸ਼ਲ ਨਮਕ ਬਣਵਾਇਆ ਸੀ ਤੇ ਉਹ ਆਪਾਂ ਜਿਹੜਾ ਉਹਦੇ ਨਾਲ ਖਾਵਾਂਗੇ। ਚੀਰ ਰਹੇ ਆ। ਵੈਸੇ ਅੱਗੇ ਆਪਾਂ ਪੀਂਦੇ ਹੁੰਨੇ ਆ ਖੇਤ 'ਚ ਜਾ ਕੇ ਚਾਹ ਤੇ ਰੋਟੀ ਖਾਂਦੇ ਹੁੰਨੇ ਆ, ਤੇ ਹੁਣ ਅੱਜ ਆਪਾਂ ਆਏ ਆ ਫਰੂਟ ਵਾਲੇ ਬਾਗ ਦੇ ਵਿੱਚ ਤੇ ਅੱਜ ਆਪਾਂ ਜਿਹੜਾ ਕਿ
ਦੋਸਤੋ ਖੇਤ ਦੀਆਂ ਮੌਜਾਂ ਜਿੱਥੇ ਮਰਜ਼ੀ ਘੁੰਮ ਲਓ, ਇਹ ਨਹੀਂ ਮਤਲਬ ਕਿ ਆਪਾਂ ਨੂੰ ਮਿਲ ਸਕਦੀਆਂ।
ਹਾਂਜੀ ਮੰਮੀ ਖਾਣਾ ਤੁਸੀਂ ਨੂਨ ਲਾ ਕੇ?
ਹਾਂ ਦੋਸਤੋ ਤੁਸੀਂ ਵੀ ਖਾ ਲਓ।
ਉਵੇਂ ਖਾਈ ਜਾਂਦੀ ਮੰਮੀ ਬਿਨਾਂ ਲੂਣ ਤੋਂ ਹੀ।
ਆ ਤੁਸੀਂ ਦੇਖੋ ਗ੍ਰੇਡਿੰਗ ਹੋ ਰਹੀ ਆ,
ਬਿਲਕੁਲ ਜੀ, ਜੇ ਚੀਜ਼ ਭੇਜਣੀ ਆ ਤਾਂ ਫਿਰ ਚੰਗੀ ਭੇਜਣੀ ਆ, ਮਾੜੀ ਥੋੜੀ ਭੇਜੀ ਦੀ ਆ।
ਪਵਨ ਦੀ ਮਿਹਨਤ ਰੰਗ ਲੈ ਆਈ ਆ।
ਮੰਮੀ ਦੀ ਵੀ ਲਿਆਈ ਆ। ਮੰਮੀ ਆਖੂ ਮੇਰਾ ਨਾਂ ਲੈਂਦੇ ਨਹੀਂ। ਤਾਂ ਕਾਫੀ ਭਾਰਾ ਬਣ ਗਿਆ ਲਫਾਫਾ।
ਤੇ ਦੋਸਤੋ ਜਿਹੜੇ ਪਿੱਛੇ ਤੁਸੀਂ ਛੋਲੀਆ ਦੇਖਦੇ ਹੋ ਜਾਂ ਇਧਰ ਸਰੋਂ ਦੇਖੀ ਆ, ਤੇ ਇਹ ਬਿਲਕੁਲ ਆਰਗੈਨਿਕ ਆ। ਤੇ ਅਸੀਂ ਹੌਲੀ ਹੌਲੀ ਮਤਲਬ ਕਿ 4-5 ਕਿੱਲੇ ਆਰਗੈਨਿਕ ਚੀਜ਼ਾਂ ਲਾਇਆ ਕਰਾਂਗੇ, ਕਿਉਂਕਿ ਲੋਕ ਜਿਹੜੇ ਦੋਸਤ ਮਿੱਤਰ ਆ,
ਹਾਂਜੀ, ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ ਆਰਗੈਨਿਕ ਚੀਜ਼ਾਂ ਜਿਹੜੀਆਂ ਬਹੁਤ ਘੱਟ ਮਿਲਦੀਆਂ ਹਨਾ।
ਅੱਜ ਕੱਲ੍ਹ ਦੋਸਤ ਮਿੱਤਰ ਸਾਰੇ ਆਪਦੀ ਸਿਹਤ ਦਾ ਖਿਆਲ ਰੱਖਦੇ ਆ। ਤੇ ਜਦੋਂ ਸਰੋਂ ਸਾਡੀ ਪੱਕੀ ਦੇਖਾਂਗੇ ਕਿੰਨੀ ਨਿਕਲਦੀ ਆ, ਕਿੱਲਾ 1.5 ਕਿੱਲਾ ਸਰੋਂ ਆ, ਤੇ ਛੋਲੀਆ ਜਿਹੜਾ ਲਾਇਆ ਸੀ ਉਹ ਵੀ ਦੇਖਾਂਗੇ ਕਿੰਨਾ ਨਿਕਲਦਾ, ਫਿਰ ਤੁਹਾਨੂੰ ਦੱਸਾਂਗੇ ਵੀਡੀਓ ਬਣਾ ਕੇ ਕਿ ਸਾਡੇ ਕੋਲ ਆਹ ਚੀਜ਼ਾਂ ਪਈਆਂ, ਤੁਸੀਂ ਲਿਜਾ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ।
ਇਸ ਜ਼ਮੀਨ 'ਚ ਅਸੀਂ ਮਤਲਬ ਕਿ 3 ਸਾਲ ਹੋ ਗਏ ਲਗਾਤਾਰ ਕੋਈ ਵੀ ਖਾਦ ਸਪਰੇਅ ਜਾਂ ਕੁਛ ਵੀ ਨਹੀਂ ਕੀਤਾ।
ਹਾਂਜੀ, ਬਿਲਕੁਲ ਜੀ।
ਬਿਲਕੁਲ। ਲਓ ਵੀ ਦੋਸਤੋ, ਹੁਣ ਫਾਈਨਲੀ ਅਸੀਂ ਘਰੇ ਜਾ ਰਹੇ ਹਾਂ ਤੇ ਪਵਨ ਨੇ ਮੋਢੇ ਤੇ ਰੱਖਿਆ ਲਫਾਫਾ
ਹਾਂਜੀ। ਹੋਰ
ਤੇ ਬਾਕੀ ਜਿਹੜੇ ਰਹਿੰਦੇ ਸੀਗੇ ਉਹ ਬਾਈ ਆਊਗਾ ਟਰੈਕਟਰ ਤੇ ਲੈ ਜਾਊਗਾ। ਇਹ ਤਾਂ ਆਪਦੇ ਖਾਣ ਵਾਸਤੇ ਮਤਲਬ ਕਿ ਲਿਜਾ ਰਹੇ ਆ।
ਸਹੀ ਗੱਲ। ਕੁਛ ਕੁ ਲੈ ਗਏ ਆਪਾਂ, ਕੁਛ ਕੁ ਮੰਮੀ ਵੀ ਲੈ ਕੇ ਜਾ ਰਹੇ ਆ, ਕਿਉਂਕਿ ਦੂਰ ਕਾਫੀ ਪੈ ਜਾਂਦਾ ਨਾ, ਗੱਡੀ ਆਉਂਦੀ ਨਹੀਂ ਕਣਕ ਕਰਕੇ।
ਬਿਲਕੁਲ, ਇੱਥੇ ਉਹ ਸਾਹਮਣੇ ਸਾਡੀ ਦੋਸਤ ਸੜਕ ਤੇ ਗੱਡੀ ਖੜੀ ਆ।
ਘਰੇ ਜਾ ਕੇ ਜੈਸ਼ਵਿਕ ਆਪਣਾ ਆਇਆ ਬੈਠਾ ਸਕੂਲੋਂ।
ਸੋ ਦੋਸਤੋ, ਇਹ ਨਿੱਕੀ ਜਿਹੀ ਕੋਸ਼ਿਸ਼ ਜੇ ਸਾਡੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਕਮੈਂਟ ਕਰਿਓ ਤੇ ਲਾਈਕ ਕਰਿਓ ਜੀ, ਤੇ ਤੁਹਾਡਾ ਆਪਾਂ ਨੈਕਸਟ ਵੀਡੀਓ 'ਚ ਵੀ ਨਾਮ ਲਵਾਂਗੇ ਦੋਸਤੋ।
Thank you so much ਦੋਸਤੋ।
Thank you ਜੀ।